ਘਰ ਛੱਡਣੇ ਕਿਹੜੇ ਸੌਖੇ ਆ? ਟਰਾਲੀਆਂ 'ਚ ਭਰ ਭਰ ਲੋਕਾਂ ਨੇ ਘਰਾਂ 'ਚੋਂ ਚੁੱਕਿਆ ਸਮਾਨ, ਨਹੀਂ ਦੇਖ ਹੁੰਦਾ ਆਫਤ ਦਾ ਕਹਿਰ। ਕੁਦਰਤੀ ਆਫਤ ਜਿਹੜੀ ਆ ਲੋਕਾਂ ਦਾ ਜਿਹੜਾ ਜੀਣਾ ਦੁਸ਼ਵਾਰ ਕਰ ਰਹੀ ਹੈ, ਕਿਉਂਕਿ ਲੋਕਾਂ ਦੇ ਘਰਾਂ 'ਚ ਪਾਣੀ ਲਗਾਤਾਰ ਵੜ ਰਿਹਾ ਹੈ। ਹੜ੍ਹਾਂ ਦੇ ਵਿੱਚ ਲੋਕ ਆਪਣੇ ਘਰਾਂ 'ਚੋਂ ਅ, ਦੂਸਰੀ ਜਗ੍ਹਾ, ਸੁਰੱਖਿਅਤ ਜਗ੍ਹਾ ਦੇ ਉੱਤੇ ਜਾਣ ਨੂੰ ਮਜਬੂਰ ਹੋ ਚੁੱਕੇ ਨੇ। ਤਾਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਲੋਕ ਟਰਾਲੀਆਂ 'ਚ ਆਪਣਾ ਸਮਾਨ, ਆਪਣੇ ਅ, ਡੰਗਰ ਵੱਛੇ ਜਿਹੜੇ ਉਹ ਲੈ ਕੇ ਸੁਰੱਖਿਅਤ ਥਾਵਾਂ ਦੇ ਉੱਤੇ ਜਾ ਰਹੇ ਨੇ, ਕਿਉਂਕਿ ਲਗਾਤਾਰ ਪਾਣੀ ਦਾ ਪੱਧਰ ਉਹ ਵੱਧ ਰਿਹਾ ਹੈ, ਕਿਉਂਕਿ ਬਰਸਾਤਾਂ ਅ, ਲਗਾਤਾਰ ਹੋ ਰਹੀਆਂ ਨੇ, ਦਰਿਆਵਾਂ ਦੇ ਵਿੱਚ ਪਾਣੀ ਦਾ ਸਤਰ ਵਧਣ ਰਿਹਾ ਹੈ, ਅ, ਫਲੱਡ ਗੇਟ ਵੀ ਜਿਹੜੇ ਖੋਲ੍ਹ ਦਿੱਤੇ ਗਏ ਨੇ ਤੇ ਜਿਸ ਦੇ ਕਾਰਨ ਇਹ ਲਗਾਤਾਰ ਜਿਹੜਾ ਇਹ ਲੋਕ ਆਪਣੇ ਅ, ਘਰਾਂ ਤੋਂ ਛੱਡ ਕੇ ਜਿਹੜਾ ਸੁਰੱਖਿਅਤ ਥਾਵਾਂ ਤੇ ਜਾਣ ਨੂੰ ਮਜਬੂਰ ਹੋਏ ਨੇ।
ਅੱਛਾ, ਤੇ ਘਰ ਘੁਰ ਛੱਡਤਾ ਹੈ?
ਹੋਰ।
ਘਰ ਵੈਸੇ ਹੀ ਛੱਡ ਜੰਦਰੇ ਮਾਰੀ ਜਾਣੇ ਮਨੇ ਢਾਣੀ ਪਾਣੀ ਹੈਗਾ।
ਨਹੀਂ, ਹੁਣ ਤੁਸੀਂ ਕਿਹੜਾ ਕਿਹੜਾ ਪਿੰਡ ਹੈ ਤੁਹਾਡਾ?
ਘਰ ਤਲ ਲਾਤੇ ਫਿਰ।
ਹਰ ਦਿਲ ਨੰਬਰ ਤਾਂ ਢਾਣੀ ਦਾ ਸੀ ਤਗੇ।
ਤੇ ਪਾਣੀ ਆ ਗਿਆ?
ਹੋਰ।
ਕਿੰਨਾ ਕੁ?
ਵਾਧੂ।
ਤੇ ਸਮਾਨ ਸਮੂਨ ਤੁਹਾਡਾ ਫਿਰ?
ਸਮਾਨ ਅੰਦਰ ਹੀ।
ਅੰਦਰ ਹੈਗਾ, ਜੰਦਰੇ ਮਾਰੇ ਜਾਣੇ।
ਅੱਛਾ,
ਜੰਦਰੇ ਮਾਰੇ।
ਫਿਰ ਆਪ ਇਹਦੇ ਬੈਗ 'ਚ ਕੀ ਹੈ?
ਕੁਝ ਕੱਪੜੇ ਨਹੀਂ, ਕੱਪੜੇ ਲੈ।
ਹੂੰ, ਬਸ ਕੱਪੜੇ ਲੈ ਕੇ ਨਿਕਲਣ ਲੱਗੇ।
ਉਹ ਤੇ ਆਪਣੀ ਗੁੱਡੀ ਹੈਗੀ ਤਾਂ।
ਕਿਹੜਾ ਪਿੰਡ ਜੀ ਆਪਣਾ?
ਪਿੰਡ ਤੇਜਾ ਰੁਹੇਲਾ।
ਕੀ ਹਾਲਾਤ ਨੇ ਜੀ? ਕਹਿੰਦੇ ਨੇ ਪਾਣੀ ਕਹਿੰਦਾ ਵ- ਵੱਧ ਰਿਹਾ ਹੈਗਾ ਕੀ?
ਪਾਣੀ ਵਧ ਰਿਹਾ, ਢਾਣੀ ਵਿੱਚ ਪਾਣੀ ਵੜ ਗਿਆ।
ਅੱਛਾ।
ਤੇ ਅਸੀਂ ਜੰਦਰੇ ਮਾਰ ਕੇ ਘਰਾਂ ਚੱਲੇ ਹਾਂ, ਉਹ ਖੱਖਿਆਂ ਚੱਲੇ ਹਾਂ ਗੁੱਡੀ 'ਚ।
ਅੱਛਾ, ਤੇ ਫਿਰ ਮਗਰੋਂ ਸਮਾਨ?
ਸਮਾਨ ਜ- ਜੰਦਰੇ ਮਾਰੀ ਜਾਣੇ।
ਜੰਦਰੇ ਮਾਰ ਆਏ ਮੁੰਡਾ ਹੈਗਾ।
ਹੂੰ।
ਮੁੰਡਾ ਹੈਗਾ ਪਏ ਅਸੀਂ ਪੰਜ ਛੇ ਦਿਨ।
ਅੱਛਾ, ਤੇ ਫਿਰ
ਹਾਂ,
ਜਿਹੜਾ ਪਾਣੀ ਵੱਧਦਾ ਤਾਂ ਵਾਂਦੇ ਕੀ ਹੈ।
ਕਿੰਨੇ ਤੇ ਜਾਓਗੇ ਹੁਣ?
ਅਗਾ ਬਸ ਤੇ।
ਅੱਛਾ,
ਹੁਣ ਆਪਦੇ ਰਿਸ਼ਤੇਦਾਰਾਂ ਕੋ ਫੈਮਿਲੀ 'ਚ ਗੁਜ਼ਾਰਾ ਕਰਨ ਵਾਸਤੇ।
ਹੁਣ ਕੀ ਕੀ ਲੈ ਚੱਲੇ ਜੇ?
ਪਸ਼ੂ ਮਾਲ ਸਭ ਗਲ ਮਰਾ ਅੱਗੇ ਸਮਾਨ ਲੈ ਗਏ ਜਿਹੜਾ ਵੀ ਕਰਦਾ ਜਿੰਨਾ ਕੋਈ ਹੈਗਾ ਸੀ।
ਕਿੰਨਾ ਕੁ ਪਾਣੀ ਹੈ ਪਿੱਛੇ?
ਪਾਣੀ ਹੋ ਗਿਆ ਜੀ ਪਰ ਸਾਡੇ ਘਰਾਂ ਦੇ ਵਿੱਚ ਪੰਜ ਪੰਜ ਫੁੱਟ, ਛੇ ਛੇ ਫੁੱਟ।
ਬੱਚਿਆਂ ਨੂੰ ਵੀ ਲੈ ਚੱਲੇ ਜੇ?
ਹਾਂਜੀ ਹਾਂਜੀ।
ਕੀ ਨਾਮ ਕੀ ਤੁਹਾਡਾ?
ਪ੍ਰੇਮ ਸਿੰਘ ਜੀ।
ਕਿੱਥੇ ਜਾਣਾ ਕਹੋ ਜਾਓਗੇ ਕਿੱਥੇ?
ਆਪ ਦੇ ਰਿਸ਼ਤੇਦਾਰਾਂ ਫਾਜ਼ਿਲਕਾ ਦੇ ਨਾਲ ਹੈਗੇ ਨੇ, ਕੋਠਾ ਕੋਠਾ ਠੰਗਣੀ ਪਿੰਡ ਹੈ ਜੀ ਉੱਥੇ।
ਕਿੰਨੇ ਦਿਨ ਰਹੋਗੇ ਫਿਰ ਫਿਰ ਹੁਣ?
ਉਹ ਤਾਂ ਹੁਣ ਜਦੋਂ ਤੱਕ ਪਾਣੀ ਨਹੀਂ ਹਟਦਾ ਉਦੋਂ ਤੱਕ ਤਾਂ ਰਹਿਣੀ ਪਊਗਾ ਜੀ।
ਤੇ ਫਿਰ ਮਗਰੋਂ ਫਿਰ ਸਮਾਨ ਸਮੂਨ?
ਮਾਨ ਤਾਂ ਜੀ ਉਹ ਬਸ ਭਗਵੰਤ ਮਾਨ ਆਪੇ ਰੱਖਾ ਬੈਠਾ ਸੀ, ਤਾਂ ਹੁਣ ਅਪੀਲ ਕਰਨੇ ਆ ਵੀ ਆ ਭਗਵੰਤ ਮਾਨ ਨੂੰ ਵੀ ਜਿਹੜਾ ਕੋਈ ਡੈਮ ਨੂੰ ਇੱਥੇ ਵੀ ਖਾਲੀ ਕਰ ਲਵਣ, ਹਰ ਸਾਲ ਦੇ ਨਾਲ ਮਾਰਨ ਨਾਲ ਇੱਥੇ ਵੀ ਚੰਗਾ ਜੀ ਸਾਨੂੰ, ਜਿਹੜੀ ਡੈਮ ਨੂੰ ਖਾਲੀ ਕਰਨੇ ਸਾਰੇ ਇੱਥੇ ਵੀ ਕਰ ਲੈਣ।
ਹਾਂ।
ਜਸਵੰਤ ਸਿੰਘ ਸਾਡਾ ਨਾਮ ਹੈ।
ਜਸਵੰਤ, ਇਹ ਕਿਹੜਾ ਏਰੀਆ ਜਿੱਥੇ ਪਾਣੀ ਇੰਨਾ ਆ ਗਿਆ ਹੈ?
ਇਹ ਰਾਮ ਸਿੰਘ ਭੈਣੀ ਸਾਡਾ ਫਾਜ਼ਿਲਕਾ ਏਰੀਆ, ਜੋ ਕਿ ਸਤਲੁਜ ਦਰਿਆ ਦੀ ਮਾਰ ਥੱਲੇ ਹੈ। ਹੁਣ ਸਾਡਾ ਸਕੂਟਰ ਅਸੀਂ ਲੈ ਗਏ, ਮੈਂ ਕਿਹਾ ਬੱਚਿਆਂ ਨੂੰ ਚੱਲ ਰਾਹ ਵੇਖ ਆਣੇ, ਬੱਚੇ ਲੰਘਾ ਦਈਏ, ਪਰ ਅਗਾਂਹ ਗਏ ਤਾਂ ਹੁਣ ਬੰਦ ਹੋ ਗਿਆ ਵਿੱਚ। ਹੁਣ ਕਰਦੇ ਆ ਸਟਾਰਟ, ਫਿਰ ਬੱਚਿਆਂ ਨੂੰ ਲਿਆਣੇ, ਬੱਚੇ ਛੱਡਣੇ ਪਿੱਛੇ।
ਲੰਘਿਆ ਨਹੀਂ ਜਾ ਰਿਹਾ ਪਾਣੀ, ਕਿੰਨੇ ਫੁੱਟ ਹੈ?
ਪਾਣੀ ਢਾਈ ਤਿੰਨ ਫੁੱਟ ਦੇ ਕਰੀਬ ਹੁੰਦਾ ਜਾਂਦਾ, ਹੁਣ ਵੱਧਦੇ ਜਾਂਦਾ ਜਿਵੇਂ ਜਿਵੇਂ ਪਿੱਛੋਂ ਪਾਣੀ ਆ ਰਿਹਾ।
ਨਹੀਂ, ਉਹਨਾਂ ਕਿੰਨੇ ਪਿੰਡਾਂ ਨੂੰ ਜੋੜਦਾ ਰਾਹ ਜਿਹੜਾ?
ਇਹ ਪਾਣੀ ਦਸ ਬਾਰਾਂ ਪਿੰਡਾਂ ਨੂੰ ਜੁੜਦਾ ਹੈ।
ਹੂੰ।
ਇਹ ਰਾਹ ਇਹ ਰਾਹ ਸਹੀ ਹੋਵੇ ਤਾਂ ਸਾਨੂੰ ਕੋਈ ਦਿੱਕਤ ਨਹੀਂ।
ਤੇ ਹੁਣ ਖਰਾਬ ਹੈ?
ਹੁਣ ਤਾਂ ਖਰਾਬ ਹੀ ਹੈ, ਪਾਣੀ ਲੰਘੀ ਜਾਂਦਾ ਉੱਤੋਂ ਤੋਂ ਖਰਾਬ ਹੀ ਹੈ।